ਉਹ ਕਿੱਧਰ ਲੰਘ ਗਈ? ਪੈਸਾ ਦੇ ਦੇ, ਪੈਸਾ ਦੇ ਦੇ ਵੀਰੇ ਨੂੰ। ਭੁੱਲ ਗਈ। ਤਾਈ ਨੂੰ। ਫਿਰ ਉਹਦੇ ਤਾਂ।
ਧਾਰ ਕੱਢਣ ਗਏ ਹੋਏ ਨੇ।
ਪੂਰੀ ਇੱਥੇ ਆ ਜਾਓ, ਆਜੋ ਆਜੋ, ਅੰਦਰ ਹੀ ਆਜੋ। ਕੋਈ ਨਹੀਂ, ਆਜੋ ਆਜੋ।
ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਘੱਗੇ ਸਾਡੇ ਸੀਨੀਅਰ ਪੱਤਰਕਾਰ ਹਰਪ੍ਰੀਤ ਕੌਰ ਜੀ ਦੇ ਘਰ। ਅੱਜ ਆਪਾਂ ਤੁਹਾਡੇ ਨਾਲ ਇੱਕ ਖੁਸ਼ੀ ਵਾਲੀ ਗੱਲ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਪਰਿਵਾਰ, ਰਿਸ਼ਤੇਦਾਰ, ਪੂਰਾ ਖੁਸ਼ੀ ਦਾ ਮਾਹੌਲ, ਔਰ ਜਿਹੜੀਆਂ ਤਸਵੀਰਾਂ ਅ, ਘਰ ਦੀ ਸਜਾਵਟ ਦੀਆਂ ਹੈਗੀਆਂ ਨੇ ਉਹ ਵੀ ਮੈਂ ਨਾਲ ਜ਼ਰੂਰ ਅਟੈਚ ਕਰਾਂਗਾ, ਉਹ ਵੀ ਤੁਹਾਨੂੰ ਦਿਖਾਉਣਾ, ਕਿਉਂਕਿ ਇਹ ਇੱਕ ਵੱਡੀ ਖੁਸ਼ੀ ਵਾਲੀ ਗੱਲ ਹੈਗੀ ਹੈ, ਕਿਉਂਕਿ ਇਹਨਾਂ ਦੀ ਮੈਰਿਜ ਹੋਈ ਨੂੰ ਕਾਫੀ ਲੰਮਾ ਸਮਾਂ ਹੋ ਚੁੱਕਿਆ ਸੀ। ਇਹਨਾਂ ਕੋਲ ਬੇਟੀ ਪਹਿਲਾਂ ਹੈਗੀ ਇੱਕ, ਔਰ ਹੁਣ ਇਹਨਾਂ ਦੇ ਘਰ ਸਤਾਰਾਂ ਸਾਲਾਂ ਬਾਅਦ ਕਹਿੰਦੇ ਨੇ ਰੱਬ ਨੇ ਸੁਣੀ ਹੈ ਔਰ ਇਹਨਾਂ ਦੇ ਘਰ ਪੁੱਤਰ ਦੀ ਦਾਤ ਜਿਹੜੀ ਹੈ ਪਰਮਾਤਮਾ ਨੇ ਬਖਸ਼ੀ ਹੈ। ਔਰ ਇਸ ਟਾਈਮ ਪਰਿਵਾਰ ਦੇ ਵਿੱਚ ਪੂਰੀ ਖੁਸ਼ੀ ਅ, ਜਿਹੜੀ ਹੈਗੀ ਹੈ ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਬਿਲਕੁਲ ਠੀਕ ਠਾਕ ਆ ਵੀਰੇ, ਐਂਡ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਮੇਰੇ ਵੱਲੋਂ ਤੇ ਮੇਰੇ ਲੋਕ ਵਾਚ ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਾਂ। ਤੇ ਮੇਰੇ ਕੋਲ ਪਹਿਲਾਂ ਬੇਟੀ ਹੈ ਪੰਦਰਾਂ ਸੋਲਾਂ ਸਾਲ ਦੀ, ਅੱਜ ਸਤਾਰਾਂ ਸਾਲਾਂ ਬਾਅਦ ਉਹ ਵਾਹਿਗੁਰੂ ਨੇ, ਅਕਾਲ ਪੁਰਖ ਨੇ ਮੇਰੀ ਵੀ ਸੁਣੀ ਹੈ, ਮੈਨੂੰ ਪੁੱਤਰ ਦੀ ਦਾਤ ਜੋ ਬਖਸ਼ੀ ਹੈ।
ਹਾਂ,
ਤੇ ਮੈਂ ਇਹੀ ਕਹਾਂਗੀ ਵੀ ਵਾਹਿਗੁਰੂ ਸਭ ਨੂੰ ਪੁੱਤਰ ਦੀ ਦਾਤਾਂ ਬਖਸ਼ੇ, ਸਭ ਦੀਆਂ ਸੁਣੇ ਵਾਹਿਗੁਰੂ।
ਹਾਂਜੀ, ਹਨਾ ਸੋ
ਮੇਰੇ ਘਰੇ ਕਾਨਾ ਜੀ ਰੱਖੇ ਹੋਏ ਨੇ, ਜਿਨ੍ਹਾਂ ਦੀ ਮੈਂ ਸੇਵਾ ਅਕਸਰ ਕਰਦੀ ਹਾਂ, ਉਹਨਾਂ ਨੇ ਮੈਨੂੰ ਦਾਤ ਬਖਸ਼ੀ ਹੈ ਪੁੱਤਰ ਦੀ।
ਹਾਂ
ਕਿਉਂਕਿ ਜਿੱਥੇ ਵੀਰੇ ਰਹੀ ਗੱਲ ਜੀ, ਸੀਸਾਂ ਵੀ ਸਾਰਿਆਂ ਦੀਆਂ ਕੰਮ ਆਈਆਂ ਨੇ ਤੇ ਸਭ ਨੇ ਮੈਨੂੰ, ਬਜ਼ੁਰਗਾਂ ਨੇ ਕਹਿਣਾ, ਮੇਰੇ ਪਰਿਵਾਰਾਂ ਨੇ, ਆਸ ਗੁਆਂਢ ਨੇ, ਸਭ ਨੇ ਮੈਨੂੰ ਸੀਸਾਂ ਦਿੱਤੀਆਂ ਨੇ।
ਹੂੰ
ਤੇ ਦੂਜੀ ਗੱਲ ਇਹ ਵੀ ਜਿੱਥੇ ਮੈਨੂੰ ਡਾਕਟਰ ਨੇ ਜਵਾਬ ਦਿੱਤਾ ਸੀ ਵੀ ਤੁਹਾਡੇ ਦੁਬਾਰੇ ਬੇਟੀ ਤੋਂ ਬਾਅਦ ਤੁਹਾਡੇ ਹੁਣ ਬੱਚਾ ਹੋ ਨਹੀਂ ਸਕਦਾ, ਉੱਥੇ ਮੇਰੇ ਅਕਾਲ ਪੁਰਖ ਵਾਹਿਗੁਰੂ ਨੇ ਮੇਰਾ ਸਾਥ ਦਿੱਤਾ ਹੈ ਵੀ ਜਿੱਥੇ ਬਿਨਾਂ ਦਵਾਈਆਂ ਤੋਂ ਬਿਨਾਂ ਤੋਂ ਮੈਨੂੰ ਬਖਸ਼ ਕਰੀ ਹੈ ਪਰਮਾਤਮਾ ਨੇ।
ਹਾਂ ਹਾਂ ਹਨਾ, ਕਦੇ ਇਹ ਵੀ ਹੁੰਦਾ ਵੀ ਡਾਕਟਰਾਂ ਨੇ ਤੁਹਾਨੂੰ ਜਵਾਬ ਦੇ ਦਿੱਤਾ ਸੀ, ਲੇਕਿਨ ਹਨਾ
ਦੇਤਾ ਸੀਗਾ ਵੀ ਹਾਂ ਵੀ ਤੁਹਾਡੇ ਕਦੇ ਬੱਚਾ ਹੋ ਨਹੀਂ ਸਕਦਾ ਹੈਗਾ। ਆਪਾਂ ਕਦੀ ਦਾਈਆਂ ਜਿਹਦੇ ਵੀ ਕੋਲ ਮੈਡੀਸਨ ਵਗੈਰਾ ਖਾਂਦੀ ਸੀ, ਕਹਿੰਦੇ ਤੁਹਾਡੇ ਬੱਚਾ ਨਹੀਂ ਹੋ ਸਕਦਾ। ਇਹ ਉਹ ਵਾਹਿਗੁਰੂ ਨੇ ਮੈਨੂੰ ਦਾਤ ਬਖਸ਼ੀ ਹੈ। ਕਿ ਮੈਂ ਡਾਕਟਰਾਂ ਨੂੰ ਇੱਕੇ ਗੱਲ ਹਮੇਸ਼ਾ ਕਹਿੰਦੀ ਹੁੰਦੀ ਸੀ ਵੀ ਤੁਸੀਂ ਪਰਮਾਤਮਾ ਨੂੰ ਨਹੀਂ ਮਿਲ ਕੇ ਆਏ ਹੈਗੇ, ਵੀ ਮੇਰੇ ਜਦੋਂ ਸੁਣੇਗਾ ਪਰਮਾਤਮਾ ਸੁਣੇਗਾ।
ਹੂੰ ਆ ਤੇ ਸਾਡੇ ਨਾਲ ਉਹ ਵੀਰ ਵੀ ਸਾਡਾ ਮੌਜੂਦ ਹੈ ਜੱਗੀ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰੇ ਮੁਬਾਰਕਾਂ ਨੇ ਤੈਨੂੰ ਬਹੁਤ ਬਹੁਤ ਯਾਰ।
ਪਰਮਾਤਮਾ ਤੁਹਾਨੂੰ ਵੀ ਵਧਾਵੇ ਜੀ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਬਹੁਤ ਖੁਸ਼ੀ ਹੈ ਜੀ, ਸਤਾਰਾਂ ਸਾਲਾਂ ਬਾਅਦ ਪਰਮਾਤਮਾ ਨੇ ਮੇਰੀ ਸੁਣੀ ਹੈ ਜੀ ਗਰੀਬ ਦੀ।
ਹਾਂ।
ਅਸੀਂ ਤਾਂ ਦੋਏ ਜੀ Press Reporter ਕਰਕੇ ਲੋਕਾਂ ਦੀ ਸੇਵਾ 'ਤੇ ਜਾਂਦੇ ਆ ਜੀ, ਕਦੇ ਕਿਸੇ ਉਹ ਨਹੀਂ ਕਰਿਆ, ਕਦੇ ਕਿਸੇ ਨਾਲ ਬੇਈਮਾਨਾ ਨਹੀਂ ਕਰਿਆ, ਕਦੇ ਵੀ ਪਰਮਾਤਮਾ ਦਾ ਨਾਮ ਲੈਂਦੇ ਆ ਜੀ।
ਹੂੰ
ਬਾਕੀ ਤੁਸੀਂ ਜੀ ਨਾਲ ਰਹਿੰਦੇ ਹੋ ਸਾਡੇ ਹਰ ਟਾਈਮ, ਪਰਮਾਤਮਾ ਦਾ ਕਦੇ ਕਦੇ ਨਹੀਂ ਧੋਖਾਧੜੀ ਕਰੀ ਜੀ ਕਿਸੇ ਨਾਲ।
ਬਿਲਕੁਲ।
ਪਰਮਾਤਮਾ ਨੇ ਅੱਜ ਚਲੋ ਸਾਨੂੰ ਵਧੀਆ ਚੀਜ਼ ਬਖਸ਼ੀ ਹੈ ਜੀ।
ਕਹਿੰਦੇ ਨੀਤਾਂ ਸਿੱਧੀਆਂ ਹੋਣ ਤਾਂ ਮੁਰਾਦਾਂ ਵੀ ਮਿਲਦੀਆਂ ਨੇ।
ਹਾਂ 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 ਜੀ, ਪਰਮਾਤਮਾ ਨੇ ਜੀ ਸਤਾਰਾਂ ਸਾਲਾਂ ਬਾਅਦ ਲਾ ਲਓ ਆਸ ਮੁਕਾਤੀ ਸੀ ਅਸੀਂ ਨੇ ਵੀ ਸਾਡੇ ਬੱਚਾ ਨਹੀਂ ਹੁਣ ਹੁੰਦਾ ਜੀ।
ਹੂੰ ਬਿਲਕੁਲ। ਹੁਣ
ਪਰਮਾਤਮਾ ਨੇ ਬਹੁਤ।
ਸਭ ਤੋਂ ਵੱਡਾ ਹੱਥ ਮੇਰੀ ਬੇਟੀ ਦਾ ਹੈ ਜੀ।
ਹੁਣ ਫਿਰ ਹਨਾ ਤੁਹਾਡੀ ਬੇਟੀ ਆ, ਕੀ ਨਾਂ ਹੈ ਪੁੱਤਰ?
ਬੇਟੀ ਨੇ।
ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ।
ਹਨਾ, ਛੋਟਾ ਭਰਾ ਅੱਜ ਚੁੱਕਿਆ, ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਮਤਲਬ ਇੰਨਾ ਜ਼ਿਆਦਾ ਖੁਸ਼ੀ ਹੈ ਕਿ ਉਹ ਇਮੋਸ਼ਨਲ ਵਰਡਸ ਦੇ ਰਾਹੀਂ ਨਿਕਲਦੀ ਹੈ।
ਹਾਂ, ਸਕਦੇ ਹੋ ਤੁਸੀਂ ਕਿ ਛੋਟੀ ਜੀ ਸਾਡੀ ਹਨਾ ਬੇਟੀ ਹੈਗੀ ਹੈ ਔਰ ਇਮੋਸ਼ਨਲ ਹੋ ਗਈ ਯਾਰ। ਇਮੋਸ਼ਨਲ ਹੋਣਾ ਵੀ ਸੁਭਾਵਿਕ ਹੁੰਦਾ ਹੈ ਹਨਾ।
ਸਵੇਰੇ ਗੁਰੂ ਘਰ ਜਾਣਾ ਜੀ, ਸਵੇਰੇ ਸ਼ਾਮ ਨੂੰ ਮੰਦਰ, ਸਵੇਰੇ ਵੀ ਮੰਦਰ ਮੱਥਾ ਟੇਕਦੇ ਤੇ ਬਹੁਤ ਜ਼ਿਆਦਾ ਜੀ।
ਹਾਂ।
ਮੈਂ ਵੀ ਜਾਂਦਾ ਸੀ ਜੀ ਵੀ ਚਲੋ ਪਰਮਾਤਮਾ ਸਭ ਨੂੰ, ਪਰਮਾਤਮਾ ਮੈਂ ਕਹਿੰਦਾ ਬੇਟੇ ਦੀ ਬਖਸ਼ ਦੇਵੇ ਪਰਮਾਤਮਾ।
ਹੂੰ ਹਾਂ। ਹੋਰ ਕੌਣ ਗੱਲ ਕਰਨਾ ਚਾਹੇਗਾ? ਤੇ ਮੈਂ ਇੱਕ ਚਿਹਰੇ ਤੁਸੀਂ ਦੇਖ ਸਕਦੇ ਹੋ ਇੱਕਦਮ ਨਾ ਸਾਰੇ ਇਮੋਸ਼ਨਲ। ਹਾਂਜੀ ਭੈਣੇ, ਕੀ ਨਾਂ ਹੈ ਆਪਣਾ?
ਸੁਖਵਿੰਦਰ ਕੌਰ।
ਕੀ ਗੱਲ ਅੱਜ ਇੰਨਾ ਮੱਖਾਂ ਹੋ ਗਈਆਂ, ਕੀ ਹੋ ਗਿਆ?
ਖੁਸ਼ੀ ਦੀਆਂ ਨੇ, ਖੁਸ਼ੀ ਦੀਆਂ।
ਅੱਜ ਖੁਸ਼ੀ ਹੁੰਦੀਆਂ ਨੇ।
ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਹੈ, ਅਸੀਂ ਦੱਸ ਨਹੀਂ ਸਕਦੇ।
ਹਾਂ, ਬਰਾਬਰ ਹੋ ਗਿਆ ਹਨਾ,
ਹਾਂਜੀ, ਸਤਾਰਾਂ ਸਾਲਾਂ ਬਾਅਦ ਸੁਣੀ ਪਰਮਾਤਮਾ ਨੇ।
ਸਭ ਨੂੰ ਇਦਾਂ ਦਾਤ ਦੇਵੇ ਰੱਬ
ਹਾਂਜੀ, ਸਭ ਨੂੰ ਪਰਮਾਤਮਾ।
ਸਭ ਨੂੰ ਪ੍ਰਮਾਤਮਾ ਪੁੱਤਰ ਦਾਤ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ। ਬਹੁਤ ਧੰਨਵਾਦ ਕਰਦੇ ਹਾਂ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਸਾਨੂੰ ਬੱਚਾ ਮਿਲਿਆ ਪ੍ਰਮਾਤਮਾ, ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰ ਆ ਸੱਚੇ ਪਾਤਸ਼ਾਹ ਵਾਹਿਗੁਰੂ ਦਾ।
ਹਨਾ। ਹੂੰ ਹਾਂਜੀ, ਕੀ ਨਾਂ ਹੈ ਅੰਕਲ, ਕੀ ਕਹਿਣਾ ਚਾਹੋਗੇ?
ਹਰਬੰਸ ਸਿੰਘ ਜੀ। ਮੈਂ ਬਹੁਤ ਕੁਛ ਵਧੀਆ ਮੰਨਦਾ ਜੀ, ਪਰਮਾਤਮਾ ਨੇ ਸਾਨੂੰ ਪੁੱਤਰ ਦੀ ਦਾਤ ਬਖਸ਼ੀ ਹੈ।
ਹੂੰ
ਸਾਡਾ ਭਤੀਜਾ ਜੀ ਸਭ ਨਾਲੋਂ ਵੱਡਾ ਸੀ, ਸਭ ਨਾਲੋਂ ਥੱਲੇ ਸੀ, ਛੋਟਾ ਸੀ।
ਹਾਂ ਹਾਂ,
ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ, ਮੇਰਾ ਭਤੀਜਾ ਬਰਾਬਰ ਹੋਇਆ।
ਬਰਾਬਰ ਹੋ ਗਿਆ।
ਬਸ ਪਰਮਾਤਮਾ ਤੋਂ ਇਹੀ ਮੰਗਦੇ ਆ ਵੀ ਪਰਮਾਤਮਾ ਸਾਡੀ ਸੁਣੀ ਹੈ,
ਪਰਮਾਤਮਾ ਸਭ ਨੂੰ, ਹਾਂ, ਸਭ ਦੀ ਸੁਣੇ।
ਹੂੰ
ਉਹੋ ਜੀ ਸਭ ਦੀ ਸੁਣੇ। ਬਹੁਤ ਦੇਰ ਬਾਅਦ ਸੁਣੀ ਹੈ ਸਾਡੀ।
ਪਾਰਟੀ ਫਿਰ ਹੋਏਗੀ ਕੱਢ ਕੇ ਹੁਣ।
ਪੂਰੀ ਜੀ ਪੂਰੀ। ਪਾਰਟੀ ਦੀ ਕੀ ਹੈ, ਸਾਨੂੰ ਐਡੀ ਵੱਡੀ ਚੀਜ਼ ਦੇਤੀ, ਪਾਰਟੀ ਦੀ ਕੀ ਹੈ? ਪਾਰਟੀ ਦਾ ਪੈਸਾ ਹੈ, ਵੱਧ ਲਾ ਦਾਂਗੇ ਫਿਰ ਕੋਈ ਗੱਲ ਨਹੀਂ, ਦੋ ਸਾਲ ਚ ਕਮਾ ਲਾਂਗੇ, ਤਿੰਨ ਚ ਕਮਾ ਲਾਂਗੇ।
ਬਿਲਕੁਲ
ਤੇ ਇਹ ਚੀਜ਼ ਨਹੀਂ ਕਮਾ ਸਕਦੇ ਸੀ।
ਪਰਮਾਤਮਾ।
ਬਿਲਕੁਲ।
ਚੌਦਾਂ ਸਾਲ ਅਸੀਂ ਐਂ ਸੋਚੀ ਜਾਣਾ ਵੀ ਬੱਚਾ ਦੁਬਾਰੇ ਹੋਊਗਾ, ਸਾਡਾ ਭਤੀਜਾ ਬਰਾਬਰ ਆਊਗਾ।
ਹਾਂ,
ਅੱਜ ਸਾਡੇ ਬਰਾਬਰ ਆਇਆ। ਹਾਂਜੀ, ਬਹੁਤ।
ਸਾਨੂੰ ਸਾਨੂੰ ਹਾਂ, ਮੁਬਾਰਕਾਂ ਬੇਟੇ, ਮੁਬਾਰਕਾਂ।
ਪਹਿਲਾਂ ਤਾਂ ਤੁਹਾਨੂੰ ਨਾ ਮੁਬਾਰਕਾਂ ਨੇ ਬਹੁਤ ਬਹੁਤ ਤੁਹਾਨੂੰ ਹਨਾ।
ਇਹ ਜੀ ਮੇਰੀ ਮਾਤਾ ਜੀ ਨੇ।
ਸਾਨੂੰ ਬਹੁਤ ਖੁਸ਼ੀ ਹੋਈ ਆ।
ਹਾਂ
ਮੈਂ ਤਾਂ ਕਹਿੰਦਾ ਇਹੀ ਦਾਤ ਮੰਗਦੀ ਤੀ, ਹੇ ਮੇਰੇ ਰੱਬ ਸੱਚਾ, ਮੇਰੇ ਜੱਗੀ ਕੰਨੀ ਦੇਖੀ ਮਾਲਕਾ, ਵੀ ਸਾਨੂੰ ਖੁਸ਼ੀ ਦੇਈ।
ਹਾਂ
ਹੋਰ ਮੈਂ ਸਾਨੂੰ ਕੁਛ ਨਹੀਂ ਚਾਹੀਦਾ ਵੀ ਸਾਨੂੰ ਬੱਚ- ਬੱਚਾ ਦੇ ਦੇ ਇੱਕ, ਮੇਰੇ ਬੱ- ਜੱਗੀ ਨੂੰ ਦੇ ਦੇ।
ਕੋਲ ਬੈ ਕੋਲ, ਇਹਨਾਂ ਨੂੰ ਫੋਕਸ ਕਰ, ਮੈਨੂੰ
ਬਸ ਸਾਨੂੰ ਕੁਛ ਨਹੀਂ ਚਾਹੀਦਾ। ਮਾਲਕ ਨੇ ਸੁਣ ਲਈ, ਜਿਹੇ ਜੀ ਸਾਡੀ ਸੁਣ ਲਈ, ਇਹੋ ਜਿਹੀ ਸਭ ਦੀ ਸੁਣੀ, ਤੁਹਾਡੀ ਵੀ ਸੁਣ ਲੈ ਰੱਬ।
ਤੈਨੂੰ ਵੀ ਕਰੂਗਾ ਪੁੱਤ।
ਜਿਹੜੇ ਦੁਆਵਾਂ ਹੋਣ ਤਾਂ ਸਭ ਕੁਝ ਹੋ ਜਾਂਦਾ ਹੁੰਦਾ।
ਹਾਂ, ਦਵਾਵਾਂ ਨਾਲ ਸਭ ਕੁਛ ਸਭ ਤੇ ਦੇਖ ਲਾ।
ਇਹ ਮੇਰੀ ਮਾਤਾ ਜੀ ਨੇ, ਇਹ ਮੇਰੀ ਬੇਬੇ ਜੀ ਨੇ ਜੀ।
ਹਾਂ
ਹਾਂ, ਤੁਹਾਡੇ ਨਾਲ ਹੀ ਫਿਰਦੇ ਆ ਪੁੱਤ, ਨੀਵੇਂ ਉੱਚੇ ਫਿਰੀ ਤਾਂ ਇਹ ਦਾਤਾਂ ਮਿਲੀਆਂ ਨੇ,
ਹਾਂ ਬਿਲਕੁਲ।
ਅਸੀਂ ਸਭ ਤੋਂ ਪਹਿਲਾਂ ਤੁਸੀਂ ਆਏ ਹੋ ਸਾਡੇ ਵਿਹੜੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸੱਚ ਮੇਲ ਪੰਜਾਬ ਦਾ ਜੀ।
ਹੈ ਕਿ ਨਾ? ਮੈਨੂੰ ਤਾਂ ਕਾ- ਜੱਗੀ ਨਾਲ ਵੀ ਵੱਧ ਕੇ ਪੁੱਤ ਤੂੰ ਜਾ ਰਹੇ ਆ।
ਹਾਂਜੀ।
ਹਾਂ, ਤੈਨੂੰ ਵੀ ਬਖ- ਬਖਸ਼ੇ ਰੱਬ ਪਰਮਾਤਮਾ, ਧੀ ਦੇ ਦੇ ਤੈਨੂੰ ਤਾਂ।
ਕੋਈ ਨਾ ਜੇ ਅ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਧੀ ਦੇ ਦੇ, ਅਸੀਂ ਤਾਂ ਖੁਸ਼ੀਆਂ ਮਨਾਈਏ ਪੁੱਤ।
ਹਾਂ, ਹੋਰ ਕੱਲ ਜਦ ਸਾਨੂੰ ਪਤਾ ਲੱਗਿਆ, ਮੈਂ ਕਹਿੰਦੀ ਹਾਂ, ਪੁੱਛਣਾ, ਮੈਂ ਕਿਹਾ ਸਾਡਾ ਪੈਰ ਨਾ ਲੱਗੇ, ਮੈਂ ਤਾਂ ਭੰਗੜੇ ਪਾਵਾਂ ਬੈਠੀ ਖ- ਖੜੀ ਸੜਕ ਤੇ।
ਹਾਂ, ਹੱਥ ਜੋੜਦੇ ਆ ਪੁੱਤ ਤੇਰੇ ਅੱਗੇ ਵੀ। ਹਾਂ ਹਾਂ, ਉੱਥੇ ਹੀ
ਸਾਡੇ ਜੀ ਸਾਰੇ ਪਿੰਡ ਨੇ ਬਹੁਤ ਖੁਸ਼ੀ ਮਨਾਈ ਹੈ, ਮੈਨੂੰ ਬੜੇ ਫੋਨ ਆਏ ਸਾਰਿਆਂ ਦੇ, ਪ੍ਰਧਾਨ ਹੈ ਮਿੱਠੂ ਜੀ, ਹੋਰ ਸਾਰੇ ਬੰਦਿਆਂ ਨੇ, ਆਪਣੇ ਲੋਕ ਆਵਾਜ਼ ਪ੍ਰੈਸ ਕਲੱਬ ਵਾਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਮੁਬਾਰਕਾਂ ਦਿੱਤੀਆਂ ਨੇ ਜੀ।
ਹੋਰ ਸੱਚੀ ਲੈ ਸੜਕ ਤੇ ਮੈਂ ਕਿਹਾ ਭੰਗੜੇ ਪਾਵਾਂ ਮੈਂ ਤਾਂ ਕੱਲ। ਹੋਰ ਹਾਂ,
ਸਾਰਿਆਂ ਵੱਲੋਂ ਖੁਸ਼ੀਆਂ ਆਈਆਂ।
ਹਾਂ, ਸਭ ਤੋਂ ਸਾਰੇ ਪਿੰਡ ਨੇ।
ਨਾਲ ਭਾਈ ਸਾਡਾ ਆਹ
ਹਾਂ
ਸਭ
ਖੜਾ ਪੁੱਤ, ਇਹਨੇ
ਹਾਂਜੀ, ਬਾਕੀ
ਸਭ ਨੇ
ਵੀ ਬੜਾ ਸਾਡਾ ਸਹਾਰਾ ਦਿੱਤਾ, ਬਹੁਤ ਦਿੱਤਾ ਸਾਨੂੰ।
ਸਾਰਾ ਸਾਡਾ ਪਰਿਵਾਰ ਸਾਡੇ ਤੁਸੀਂ ਦੇਖ ਹੀ ਰਹੇ ਹੋ ਜੀ।
ਸਾਨੂੰ ਐ ਨਹੀਂ ਵੀ ਇਹ ਦੂਜਾ ਨਾ
ਸਾਥ ਦਿੰਦੇ ਨੇ,
ਪਰਮਾਤਮਾ ਸਭ ਦੀ ਝੋਲੀ ਭਰੇ ਜੀ, ਇਸ ਤਰ੍ਹਾਂ ਹੀ
ਆਪਦਾ ਹੀ ਆ ਇਹ।
ਸਭ ਦੀ ਝੋਲੀ।
ਕਹਿੰਦੇ ਆ ਜੀ। ਹਾਂਜੀ।
ਤਾਂ ਹੀ ਤਾਂ ਕਹਿੰਦੇ ਆ ਪਰਮਾਤਮਾ।
ਤੁਸੀਂ ਦੇਖ ਰਹੇ ਹੋ ਜਿਹੜੀਆਂ ਇਹ ਤਸਵੀਰਾਂ ਅ, ਖੁਸ਼ੀ ਵਾਲੀਆਂ ਹੈਗੀਆਂ ਔਰ ਇਮੋਸ਼ਨਲ ਵੀ ਕਰਦੀਆਂ ਨੇ ਕਿਤੇ ਨੇ ਥੋੜ੍ਹਾ ਥੋੜ੍ਹਾ, ਲੇਕਿਨ ਖੁਸ਼ੀ ਵਾਲੀ ਬਹੁਤ ਵੱਡੀ ਗੱਲ ਹੈ ਕਿਉਂਕਿ ਸਾਡੀ ਭੈਣ ਅੱਜ ਬਹੁਤ ਸਤਾਰਾਂ ਸਾਲਾਂ ਬਾਅਦ ਇਹਦੇ ਘਰ ਬੇਟੇ ਦੀ ਖੁਸ਼ੀ ਹੋਈ ਹੈ। ਖਬਰ ਨੂੰ ਸਾਂਝਾ ਜ਼ਰੂਰ ਕਰਿਓ ਔਰ ਜਿਹੜੇ ਤੁਹਾਡੇ ਨਾਲ ਇੱਥੇ ਗੱਲਾਂ ਬਾਤਾਂ ਕੀਤੀਆਂ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਜਿਹੜੇ ਇੱਦਾਂ ਦੇ ਪਲ ਹੁੰਦੇ ਨੇ ਹੋਰ ਕਿੰਨੇ ਕਿੰਨੇ ਫੇਸ ਕੀਤੇ ਹੈ, ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ। ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੋਵਾਂਗਾ ਰੂਬਰੂ, ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਨਹੀਂ ਕੋਈ ਨਾ, ਇਹ ਤਾਂ ਕੀ ਹੁੰਦਾ।